ਕੁੱਲ ਦੁਨੀਆ ਦਾ ਕਿਰਤੀ ਕਾਮਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਪੰਜਾਬ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਥੀਓ, ਸ਼ੁਕਰੀਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਮਾਨ ਮਰ ਗਿਆ, ਭਗਵੰਤ ਮਾਨ ਮਰ ਗਿਆ। ਨਾਮੀ ਵਿਚਾਰੀ ਕੀ ਕਰੇ, ਨਾਮੀ ਵਿਚਾਰੀ ਕੀ ਕਰੇ? ਲੈ ਗਈ ਬਿੰਦੀ, ਹਾਏ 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 ਹਾਏ। ਛਾਤੀ ਪਿੱਟੋ, ਛਾਤੀ ਆ ਨਹੀਂ। ਪਾਣ ਪੁਰਾਣਾ ਹਾਏ ਹਾਏ, ਖੁੱਲ ਗਿਆ ਝਾਟਾ, ਹਾਏ ਹਾਏ। ਲੈ ਗਈ ਬਿੰਦੀ, ਹਾਏ ਹਾਏ।
ਅੱਜ ਡਾਕਟਰ ਰਵਜੋਤ ਜੀ ਦੀ, ਲੋਕਲ ਬਾਡੀ ਮੰਤਰੀ ਜੀ ਦੀ ਕੋਠੀ ਦਾ ਜਿਹੜਾ ਵਾ ਘਿਰਾਵ ਸਾਰੇ ਪੰਜਾਬ ਦੀਆਂ ਨਗਰ ਨਿਗਮਾਂ, ਨਗਰ ਪੰਚਾਇਤਾਂ ਔਰ ਨਗਰ ਕੌਂਸਲਾਂ ਦੇ ਵੱਲੋਂ ਜਿਹੜਾ ਵਾ ਘਿਰਾਵ ਕੀਤਾ ਗਿਆ ਵਾ। ਇਹ ਰੋਸ ਧਰਨਾ ਦਿੱਤਾ ਗਿਆ ਵਾ। ਇਹ ਸਿਰਫ ਇੱਕ ਵਾਰਨਿੰਗ ਦਿੱਤੀ ਗਈ ਹੈ। ਅੱਜ ਇਹਨਾਂ ਦੀ ਕੋਠੀ ਦੇ ਮੂਹਰੇ ਰੋਕ ਕੇ ਤੁਸੀਂ ਦੇਖ ਸਕਦੇ ਆ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਅਲੱਗ-ਅਲੱਗ ਕਮੇਟੀਆਂ ਤੋਂ ਚੱਲ ਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਆਏ ਆ ਔਰ ਕੋਠੀ ਨੂੰ ਘੇਰਿਆ ਗਿਆ ਵਾ। ਪਰ ਜੋ ਸਰਕਾਰ ਦਾ ਰਵੱਈਆ ਮੁਲਾਜ਼ਮਾਂ ਦੇ ਪ੍ਰਤੀ ਜਦੋਂ ਦੀ ਸਰਕਾਰ ਬਣੀ ਆ, ਸਾਨੂੰ ਨਹੀਂ ਲੱਗਦਾ ਕੋਈ ਮੁਲਾਜ਼ਮ ਹੱਕ ਦੇ ਵਿੱਚ ਇਹਨਾਂ ਨੇ ਕੋਈ ਚੰਗਾ ਫੈਸਲਾ ਦਿੱਤਾ ਹੋਵੇ। ਇਸ ਕਰਕੇ ਅੱਜ ਪੂਰੇ ਪੰਜਾਬ ਦੇ ਮੁਲਾਜ਼ਮ ਜਿਹੜੇ ਇਹਨਾਂ ਤੋਂ ਦੁਖੀ ਆ, ਅੱਕੇ ਸਤੇ ਆ, ਅੱਜ ਬੈਠੇ ਆ। ਅੱਜ ਉਹਨਾਂ ਨੇ ਕੋਠੀ ਘੇਰ ਕੇ ਦੱਸ ਦਿੱਤਾ ਕਿ ਅੱਜ ਕੋਠੀ ਘੇਰੀ ਆ, ਜੇ ਜਲਦ ਇਹਨਾਂ ਦੇ ਹੱਕ ਦੇ ਵਿੱਚ ਮੁਲਾਜ਼ਮ ਪੱਕੇ ਨਾ ਕੀਤੇ ਗਏ ਜਾਂ ਆਊਟਸੋਰਸ ਬੰਦਿਆਂ ਨੂੰ ਇਨਸੋਰਸ ਨਾ ਕੀਤਾ ਗਿਆ ਤੇ ਆਪਾਂ ਅੱਜ ਕੋਠੀ ਘੇਰੀ ਆ, ਕੱਲ ਨੂੰ ਸਰਕਾਰ ਨੂੰ ਵੀ ਘੇਰਨ ਦੀ ਜਿਹੜੀ ਹਿੰਮਤ ਆ ਉਹ ਸਾਰਾ ਸਫਾਈ ਕਾਮਾ ਰੱਖਦਾ ਵਾ। ਔਰ ਸਫਾਈ ਵਾਲਿਆਂ ਦੇ ਨਾਲ ਜਦੋਂ ਤੋਂ ਵੀ ਲੱਗੇ ਪਏ ਆ, ਅੱਜ ਉਹਨਾਂ ਦੀਆਂ ਉਮਰਾਂ ਜਿਹੜੀਆਂ, ਕਈ ਮੁਲਾਜ਼ਮ ਇਦਾਂ ਦੇ ਜਿਹੜੇ ਆਊਟਸੋਰਸ ਤੇ ਇਨਸੋਰਸ ਤੇ ਸੱਠ ਸਾਲ ਤੋਂ ਉੱਪਰ ਹੋ ਚੁੱਕੇ, ਕਿਹੜੇ ਵੇਲਾ ਸਰਕਾਰ ਉਹਨਾਂ ਨੂੰ ਪੱਕੇ ਕਰੇਗੀ ਤੇ ਕਿਹੜੇ ਵੇਲਾ ਉਹ ਨੌਕਰੀਆਂ ਕਰਕੇ ਰਿਟਾਇਰੀਆਂ ਦਾ ਕੁਝ ਪੈਸਾ ਜਿੰਨਾ ਜੀਵਨ ਪੱਧਰ ਸੁਧਰਦਾ ਆਪਣੇ ਘਰ ਲੈ ਕੇ ਜਾਊਗੇ। ਸੋ ਇਸ ਕਰਕੇ ਉਮਰਾਂ ਵੀ ਲੰਘੀ ਜਾਂਦੀਆਂ, ਸਰਕਾਰਾਂ ਵੀ ਆਈ ਜਾਈ ਜਾਂਦੀਆਂ, ਪਰ ਮੁਲਾਜ਼ਮਾਂ ਦਾ ਕੁਝ ਨਹੀਂ ਸੋਚ ਹੋ ਰਿਹਾ। ਜਲਦ ਤੋਂ ਜਲਦ ਜੇ ਫੈਸਲਾ ਕੋਈ ਨਾ ਲਿੱਤਾ ਗਿਆ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਪੱਕੇ ਕਰਨ ਵਾਸਤੇ, ਤਾਂ ਪੂਰਨ ਤੌਰ ਤੇ ਜਿਹੜੀ ਅਣਮਿੱਥੇ ਸਮੇਂ ਲਈ ਪੰਜਾਬ ਭਰ 'ਚ ਹੜਤਾਲ ਕੀਤੀ ਜਾਊਗੀ। ਔਰ ਪੰਜਾਬ ਐਕਸ਼ਨ ਕਮੇਟੀ ਔਰ ਸਫਾਈ ਸੇਵਕ ਸੰਘ ਪੰਜਾਬ ਦੇ ਜਿੰਨੇ ਮੈਂਬਰ ਆ, ਅਸੀਂ ਉਹਨਾਂ ਦਾ ਇੱਥੇ ਆਏ ਤੇ ਧੰਨਵਾਦ ਵੀ ਕਰਦੇ ਹਾਂ ਔਰ ਹੁਸ਼ਿਆਰਪੁਰ ਸਫਾਈ ਕਰਮਚਾਰੀ ਯੂਨੀਅਨ ਰਜਿਸਟਰ ਨਗਰ ਨਿਗਮ ਵੱਲੋਂ ਉਹਨਾਂ ਨੂੰ ਭਰੋਸਾ ਵੀ ਦਿਵਾਉਂਦੇ ਆ ਕਿ ਅਣਮਿੱਥੇ ਸਮੇਂ ਲਈ ਜਦੋਂ ਹੜਤਾਲ ਹੋਊਗੀ, ਸਭ ਤੋਂ ਵੱਧ ਚੜ੍ਹ ਕੇ ਹੁਸ਼ਿਆਰਪੁਰ ਸ਼ਹਿਰ ਜਿਹੜਾ ਨਾ ਪੂਰਾ ਸਹਿਯੋਗ ਦਊਗਾ। ਔਰ ਜੇ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ, ਕੂੜੇ ਦੇ ਪਹਾੜ ਲੱਗੇ, ਕੋਈ ਬਿਮਾਰੀ ਫੈਲੀ, ਉਹਦੀ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਹੋਊਗੀ। ਸੋ ਇੰਨੀਆਂ ਬੇਨਤੀਆਂ ਕਰਦਾ ਹਾਂ ਸਭ ਨੂੰ ਜੈ ਭੀਮ, ਜੈ ਭਾਰਤ ਜੀ।
ਮੈਂ ਕੁਲਵੰਤ ਸਿੰਘ ਸੋਣੀ, ਸਰਪ੍ਰਸਤ ਮਿਉਂਸਪਲ ਮੁਲਾਜਮ ਐਕਸ਼ਨ ਕਮੇਟੀ ਪੰਜਾਬ। ਅਸੀਂ ਭਾਈ ਚਤਰ ਸਿੰਘ ਪਾਰਕ ਇੱਕ ਫੈਸਲਾ ਕੀਤਾ ਸੀ ਕਿ ਆਪਾਂ ਪੱਚੀ ਦੋ ਪੱਚੀ ਨੂੰ ਰਵਜੋਤ ਦੀ ਕੋਠੀ ਦਾ ਘਿਰਾਓ ਕਰਾਂਗੇ। ਉਹਦੇ ਦੌਰਾਨ ਮੈਨੂੰ ਡਾਕਟਰ ਸਾਹਿਬ ਨੇ ਬੁਲਾਇਆ ਸੀ। ਇਹ ਇੱਥੋਂ ਪਤਾ ਲੱਗਦਾ ਕਿ ਕਿੱਡੇ ਕਿੰਨੇ ਕੁ ਝੂਠੇ ਨੇ। ਇਹਨਾਂ ਨੇ ਬੁਲਾਇਆ ਆਪਣੀ ਕੋਠੀ ਰੈਸਟ ਹਾਊਸ ਨਾਲ ਜੰਗਲਾਤ ਵਾਲਿਆਂ ਦਾ। ਉੱਥੇ ਬੈਠ ਕੇ ਗੱਲਬਾਤ ਹੋਈ ਆ। ਮੈਂ ਕਿਹਾ ਵੀ ਤੁਸੀਂ ਅਸੀਂ ਆਹ ਕਰ ਰਹੇ ਆ, ਤੁਸੀਂ ਸਾਡਾ ਲੋਕਲ ਬੰਦੇ ਹੋ, ਤੁਸੀਂ ਕਰੋ ਸਾਡਾ ਕੁਛ। ਇਹਨੇ ਵਿਸ਼ਵਾਸ ਦਵਾਇਆ ਕਿ ਮੈਂ ਆਪ ਆਊਗਾ ਮੰਗ ਪੱਤਰ ਲੈਣ, ਮੰਗ ਪੱਤਰ ਲੈ ਕੇ ਤਾਂ ਮੈਂ ਤੁਹਾਨੂੰ ਤੁਹਾਡੀ ਸਟੇਜ ਤੋਂ ਵਾਅਦਾ ਕਰਕੇ ਜਾਊਗਾ ਕਿ ਮੈਂ ਤੁਹਾਡੇ ਸਾਰੇ ਕੰਮ ਕਰੂੰਗਾ। ਔਰ ਉਹ ਟਾਈਮ ਦੇ ਉੱਤੇ ਨਹੀਂ ਕੋਈ ਵਾਅਦਾ ਨਹੀਂ ਪੂਰਾ ਕੀਤਾ। ਜੇ ਮੈਂ ਨਾ ਹੋਇਆ ਤਾਂ ਡੀਸੀ ਸਾਹਿਬ ਆਉਣਗੇ। ਡੀਸੀ ਦੀ ਬਦਲੀ ਹੋ ਗਈ, ਡੀਸੀ ਤਾਂ ਡੀਸੀ ਆ, ਸਰਕਾਰ ਹੁਕਮ ਕਰ ਸਕਦੀ ਆ ਵੀ ਜਾ ਕੇ ਮੰਗ ਪੱਤਰ ਲੈ ਕੇ ਆਓ। ਉਹ ਕਿਉਂ ਨਹੀਂ ਆਪਣਾ ਵਾਅਦਾ ਨਿਭਾਇਆ? ਇਹ ਡੀਸੀ ਕਿਉਂ ਆਇਆ ਮੰਗ ਪੱਤਰ ਲੈਣ? ਡੀਸੀ ਆਵੇ ਫੇਰ ਜੋ ਵੀ ਇਹ ਗੱਲਾਂ ਕਰ ਰਹੇ ਆ, ਕਿਉਂਕਿ ਜਿਹੜੇ ਉਹ ਜਿੰਨੇ ਵੀ ਆਈਐਸ ਪੀਸੀਐਸ ਬੰਦੇ ਆ, ਮੈਂ ਤਾਂ ਕਲੀਅਰਲੀ ਹੋਰ ਪਾਸੇ ਚੱਲ ਪਿਆ, ਜਿੰਨੇ ਵੀ ਇਹ ਲੋਕ ਨੇ ਆਈਐਸ ਪੀਸੀਐਸ, ਇਹ ਇਹਨਾਂ ਦੇ ਹੋਰ ਪੋਸਟਾਂ ਵਧ ਰਹੀਆਂ ਨੇ, ਸਾਡੀਆਂ ਪੋਸਟਾਂ ਅਬੋਲਿਸ਼ ਹੋ ਰਹੀਆਂ ਨੇ। ਅਸੀਂ ਆਉਣ ਵਾਲੇ ਸਮੇਂ 'ਚ ਆਈਐਸ ਪੀਸੀਐਸ ਜਿਹੜੇ ਆ ਉਹਨਾਂ ਨੂੰ ਠੇਕੇ ਤੇ ਕਰਨ ਦਾ ਕੰਮ ਲੈ ਕੇ ਚੱਲਾਂਗੇ ਤਾਂ ਜੋ ਸਾਡੇ ਪੰਜਾਬ ਦਾ ਭਲਾ ਹੋ ਸਕੇ।
ਮੇਰਾ ਨਾਮ ਰਮੇਸ਼ ਗੈਚੰਡ ਹੈ ਜੀ। ਮੈਂ
ਕਨਵੀਨਰ ਆ ਮਿਉਂਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦਾ, ਔਰ ਅੱਜ ਅ, ਪੱਚੀ ਫਰਵਰੀ ਨੂੰ ਮਿਉਂਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਵੱਲੋਂ ਇਹ ਰੈਲੀ ਕੀਤੀ ਗਈ ਹੈ, ਕਿਉਂਕਿ ਸਾਡੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ ਉਹ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਮੰਗਾਂ ਤਾਂ ਸੁਣੀਆਂ, ਪਰ ਮੰਗਾਂ ਪ੍ਰਵਾਨ ਨਹੀਂ ਕੀਤੀਆਂ। ਪ੍ਰਵਾਨ ਕੀਤੀਆਂ ਤਾਂ ਲੰਗੜੀਆਂ ਕੀਤੀਆਂ, ਯਾਨੀ ਅੱਧੇ ਕੰਮ ਕੀਤੇ, ਅੱਧੇ ਨਹੀਂ ਕੀਤੇ। ਸੋ ਜਦ ਸਾਡਾ ਮਿਊਨਿਸਪਲ ਕੰਮ ਆ, ਬੜੇ ਲੰਮੇ ਸਮੇਂ ਤੋਂ ਆਊਟਸੋਰਸ ਤੇ ਔਰ ਕੁਝ ਕੰਟਰੈਕਟ ਬੇਸ ਤੇ ਕੰਮ ਕਰ ਰਿਹਾ, ਜਿਹਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਅੱਠ ਅੱਠ ਦਸ ਦਸ ਹਜ਼ਾਰ ਦੇ ਵਿੱਚ ਜਿਹੜੀ ਉਹ ਸੈਲਰੀ ਦਿੱਤੀ ਜਾਂਦੀ ਹੈ ਇਹਨਾਂ ਨੂੰ, ਜਿਹਦੇ ਨਾਲ ਘਰਾਂ ਦਾ ਗੁਜ਼ਾਰਾ ਹੋਣਾ ਬਹੁਤ ਔਖਾ ਹੈ।
ਨਾਲੇ ਕਹਿ ਰਹੇ ਕਹਿੰਦੇ ਬੰਦ ਕਰ ਦਿਓ, ਕਹਿ ਕੇ ਜਾਓ।
ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਹੈ ਸਾਡੀ ਜਿਹੜੀ, ਉਹ ਲਾਗੂ ਨਹੀਂ ਕੀਤੀ ਜਾ ਰਹੀ। ਬੜੇ ਲੰਮੇ ਸਮੇਂ ਤੋਂ ਇਹ ਲੜਾਈ ਲੜੀ ਜਾ ਰਹੀ ਹੈ ਕਿ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਇੱਕ ਸਾਡੇ ਇਕੱਤੀ ਬਾਰਾਂ ਦੋ ਹਜ਼ਾਰ ਗਿਆਰਾਂ ਨੂੰ ਆਪਸ਼ਨਾਂ ਲਈਆਂ ਸੀ ਪੈਨਸ਼ਨ ਸੰਬੰਧੀ, ਉਹ ਵੀ ਪੈਨਸ਼ਨ ਜਿਹੜੀ ਹੈ ਨਹੀਂ ਲਗਾਈ ਜਾ ਰਹੀ। ਇਹਨਾਂ ਮੰਗਾਂ ਦੇ ਨਾਲ ਅਸੀਂ ਲੈ ਕੇ ਇੱਥੇ ਰੈਲੀ ਕੀਤੀ ਹੈ ਔਰ ਅੱਜ ਅ, ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਦੀ ਕੋਠੀ ਦਾ ਘਿਰਾਓ ਵੀ ਕੀਤਾ ਗਿਆ। ਔਰ ਸਾ- ਅਸੀਂ ਜੇਕਰ ਇਹ ਸਾਡੇ ਨਾਲ ਪੈਨਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਜਲਦ ਪ੍ਰਵਾਨ ਨਹੀਂ ਕਰਨਗੇ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ, ਰਸਤਾ ਰੋਕੋ ਅੰਦੋਲਨ ਸ਼ੁਰੂ ਕਰਾਂਗੇ, ਹੜਤਾਲ ਕਰਾਂਗੇ। ਮਤਲਬ ਹੁਣ ਸਰਕਾਰ ਤੋਂ ਮਤਲਬ ਕੁਝ ਨਾ ਕੁਝ ਅਸੀਂ ਪ੍ਰਾਪਤ ਕਰਕੇ ਛੱਡਾਂਗੇ। ਜੇ ਸਾਡੇ ਨਾਲ ਵਾਹ ਪਿਆ ਤਾਂ ਅਸੀਂ ਪੂਰਾ ਨਿਭਾਵਾਂਗੇ ਹੁਣ।
ਸਰ, ਇੱਕ ਪਾਸੇ ਤਾਂ ਸਰਕਾਰਾਂ ਦੇ ਵੱਡੇ ਵੱਡੇ ਫਲੈਕਸ ਬੈਨਰ ਲਗਾਏ ਹੋਏ ਨੇ ਕਿ ਅਸੀਂ ਮੁਲਾਜ਼ਮਾਂ ਨੂੰ ਪੱਕਾ ਕੀਤਾ ਤੇ ਪੰਜਾਹ ਹਜ਼ਾਰ ਤੋਂ ਪਲੱਸ ਮੁਲਾਜ਼ਮ ਰੱਖੇ ਗਏ ਨੇ, ਤੇ ਦੂਜੇ ਪਾਸੇ ਤੁਸੀਂ ਇੱਕ ਇਹ ਹੜਤਾਲ ਕਰ ਰਹੇ ਹੋ। ਅੱਜ ਕੈਬਨਿਟ ਮਿਨਿਸਟਰ ਜੀ ਦੀ ਕੋਠੀ ਦਾ ਘਿਰਾਓ ਕੀਤਾ ਹੈ, ਤੇ ਕੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ?
ਸਰ, ਉਹ ਝੂਠ ਹੈ ਤੇ ਆਹ ਤੁਹਾਡੇ ਸਾਹਮਣੇ ਜਿਹੜਾ ਇਕੱਠ ਹੈ ਇਹ ਸੱਚ ਹੈ, ਇਹ ਹਕੀਕਤ ਹੈ। ਜੇਕਰ ਇਸ ਤਰ੍ਹਾਂ ਦਾ ਹੁੰਦਾ ਤਾਂ ਫਿਰ ਅਸੀਂ ਕਿਉਂ ਕੁਰਲਾਉਂਦੇ, ਅਸੀਂ ਕਿਉਂ ਰੋਂਦੇ ਫਿਰਦੇ ਹਾਂ, ਇਹਨਾਂ ਦੀ ਪਿੱਠ ਸਿਆਪਾ ਕਿਉਂ ਕਰਦੇ ਫਿਰਦੇ ਹਾਂ? ਜੇਕਰ ਇਸ ਤਰ੍ਹਾਂ ਇਹ ਭਰਤੀ ਕਰਦੇ ਤਾਂ ਫਿਰ ਸਾਨੂੰ ਕੀ ਲੋੜ ਸੀ ਸੜਕਾਂ ਤੇ ਉਤਰਨ ਦੀ? ਸਾਡੇ ਜਿਹੜੇ ਕੱਚੇ ਮੁਲਾਜ਼ਮ ਹੈ, ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਕੰਮ ਕਰ ਰਹੇ ਹੈ, ਪੰਜਾਹ ਪੰਜਾਹ ਸਾਲ ਦੇ ਹੋ ਗਏ ਉਹ, ਉਹਨਾਂ ਨੂੰ ਕਦੋਂ ਪੱਕੇ ਕਰਨਗੇ? ਇਸ ਲਈ ਅਸੀਂ ਇਸ ਸਰਕਾਰ ਦਾ ਪਿੱਠ ਸਿਆਪਾ ਕਰਨਾ ਹੈ। ਉਹ ਹਕੀਕਤ ਨਹੀਂ ਹੈ ਜੋ ਫਲੈਕਸ ਫਲੈਕਸਾਂ ਤੇ ਲਿਖਿਆ ਹੋਇਆ ਪੱਕੇ ਕਰ ਦਿੱਤੇ ਜਾਂ ਭਰਤੀ ਕਰ ਦਿੱਤੇ, ਇਹ ਸਭ ਝੂਠ ਹੈ।
ਸਰ, ਅੱਜ ਵੀ ਸਿਰਫ ਜਿਹੜਾ ਮੀਟਿੰਗ ਦਾ ਭਰੋਸਾ ਤੁਹਾਨੂੰ ਦਿੱਤਾ ਗਿਆ, ਕਿੰਨਾ ਚਿਰ ਇਹਦਾ ਇੰਤਜ਼ਾਰ ਕਰੋਗੇ ਤੁਸੀਂ ਮੀਟਿੰਗ ਦਾ?
ਅਸੀਂ ਥੋੜੇ ਦਿਨ ਇੰਤਜ਼ਾਰ ਕਰਾਂਗੇ ਔਰ ਅੱਜ ਸਾਡੀ ਐਕਸ਼ਨ ਕਮੇਟੀ ਇੱਥੇ ਹੀ ਹੈ ਹਜੇ। ਅਸੀਂ ਆਪਸ 'ਚ ਮੀਟਿੰਗ ਕਰਕੇ ਤੈਅ ਕਰਕੇ ਜਾਵਾਂਗੇ ਵੀ ਅਗਲਾ ਪ੍ਰੋਗਰਾਮ ਕੀ ਕਰਨਾ।
ਧੰਨਵਾਦ ਜੀ ਸਾਰਿਆਂ ਦਾ। ਇੱਥੇ ਆਪਣੇ ਮਿਉਂਸਪਲ ਮੁਲਾਜ਼ਮ ਐਕਸ਼ਨ ਕਮੇਟੀ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ ਸੀਗਾ। ਇਹਨਾਂ ਨੇ ਮੰਗ ਪੱਤਰ ਦਿੱਤਾ। ਮੰਗ ਪੱਤਰ ਦੇ ਵਿੱਚ ਕਾਫੀ ਡਿਮਾਂਡਸ ਹੈਗੀਆਂ। ਅਸੀਂ ਮੰਤਰੀ ਸਾਹਿਬ ਤੋਂ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਤੁਹਾਨੂੰ ਮੈਂ ਜਲਦੀ ਮੀਟਿੰਗ ਦਾ ਭਰੋਸਾ ਦਿਲਾਉਂਦਾ ਕਿ ਤੁਹਾਡੀ ਜਲਦੀ ਮੀਟਿੰਗ ਕਰਾ ਦਿੱਤੀ ਜਾਊਗੀ। ਡੀਸੀ ਮੈਮ ਨੇ ਵੀ ਅੱਜ ਜੁਆਇਨ ਕਰ ਲੈਣਾ ਹੈ। ਉਹਨਾਂ ਦੇ ਨਾਲ ਮੈਂ ਹੁਣ ਮੀਟਿੰਗ ਕਰਕੇ ਕਿ ਇਹਨਾਂ ਦਾ ਆਪਣਾ ਉਹ ਸੀਰੀਅਸ ਇਸ਼ੂ ਹੈਗਾ ਇਹ, ਤੇ ਹੁਣੀ ਮੰਤਰੀ ਸਾਹਿਬ ਤੋਂ ਅਸੀਂ ਟਾਈਮ ਲੈ ਕੇ ਗੱਲ ਕਰਦੇ ਹਾਂ। ਜਿਵੇਂ ਵੀ ਜਿੰਨਾ ਜਲਦੀ ਆਪਾਂ ਟਾਈਮ ਲੈ ਸਕਦੇ ਹਾਂ, ਲੈ ਕੇ ਮੈਂ ਤੁਹਾਨੂੰ ਕਮਿਊਨੀਕੇਟ ਵੀ ਕਰਾ ਦਿੰਦਾ। ਤੇ ਜਿਹੜੀ ਤੁਹਾਡੀ ਡਿਮਾਂਡ ਹੈਗੀ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਮੁਕੰਮਲ ਕਰਨ ਦੀ ਕੋਸ਼ਿਸ਼, ਜਲਦ ਤੋਂ ਜਲਦ ਅਸੀਂ ਪ੍ਰਯਤਨ ਕਰਾਂਗੇ ਤੇ ਜਲਦ ਤੋਂ ਜਲਦ ਤੁਹਾਡੀ ਡਿਮਾਂਡ ਵੀ ਪੂਰੀ ਕਰ ਦਿੱਤੀ ਜਾਵੇ। Thank.